ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਟਰਾਲੀਆਂ ਅੱਜ ਬਈ ਤਿੰਨ ਆਈਆਂ ਸਿਰਫ।
250 ਰੁਪਿਆ, 250 ਰੁਪਿਆ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 85, 90, 95, 300, 5, 10, 15, 20, 25, 30, 35, 40, 350, 50, 60, 65, 70, 75, 80, 85, 90, 95, 395, 395 ਬੋਲਾਂਗੇ ਨਾ, 395 ਰੁਪਏ।
ਲਓ ਜੀ, ਪਹਿਲੀ ਟਰਾਲੀ ਲੱਗੀ ਆ ਬਾਈ ਜੀ, 395 ਰੁਪਏ ਲੱਗ ਗਈ ਤੇ ਨਗ ਰਹਿ ਗਏ ਜੀ ਦੋ ਹੋਰ। ਤੇ ਤਰੀਕ ਅੱਜ ਹੈਗੇ ਜੀ 4 ਤੇ ਜਗ੍ਹਾ ਹੈਗੀ ਜੀ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਸਵੇਰ ਦਾ 7:30 ਹੋ ਚੁੱਕਿਆ। ਤੇ ਬਾਕੀ ਬਾਈ ਜੀ ਬਾਸਮਤੀ ਦੀ ਆਪਾਂ 12:30 ਵਜੇ ਆਪਾਂ ਵੀਡੀਓ ਪਾਈ ਦੀ ਆ, ਤਾਂ ਉਹ ਵੀ ਜਰੂਰ ਦੇਖਿਆ ਕਰੋ। ਜੇ ਬਾਸਮਤੀ ਵੇਚਣੀ ਕਿਸੇ ਕਿਸਾਨ ਭਰਾ ਨੇ ਤਾਂ ਆਪਣੇ ਨਾਲ ਜੋ ਜਰੂਰ ਸੰਪਰਕ ਕਰਿਆ ਕਰੋ। ਆਪਣਾ ਨੰਬਰ ਦਿੱਤਾ ਹੋਇਆ ਆਪਣੇ ਚੈਨਲ ਦੇ ਉੱਤੇ, ਉੱਥੇ ਜਾ ਕੇ ਆਪਣਾ ਨੂੰ ਕਾਲ ਕਰ ਸਕਦਾ ਜੀ, ਮੈਸੇਜ ਕਰ ਸਕਦਾ ਜਾਂ ਰੇਟਾਂ ਬਾਰੇ ਜਾਂ ਕਿਸੇ ਵੀ ਜਾਣਕਾਰੀ ਲੈਣੀ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਲਓ ਜੀ, ਦੂਜੀ ਟਰਾਲੀ ਤੇ ਪਹੁੰਚ ਗਏ ਤੂੜੀ ਦੇ।
ਬੋਲੋ ਜੀ। 350, 60, 65, 70, 75, 80, 400, 5, 10, 15, 20, 25, 30, 35, 40, 45, 450, 450। ਬੋਲਣਾ ਬਈ ਕਿ ਨਾ? 55, 60, 65, 70, 75, 80, 85, 485, 90, 490। ਬੋਲਣਾ ਬਈ ਕਿ ਨਾ? 490 ਰੁਪਏ।
ਲਓ ਜੀ, ਦੂਜੀ ਟਰਾਲੀ ਗਈ 490 ਰੁਪਏ ਜੀ। 500 ਨੂੰ ਟੱਚ ਕਰ ਜੂਗੀ ਅੱਜ ਫੇਰ ਜਿਹੜੀ ਤੂੜੀ 500 ਨੂੰ ਟੱਚ ਕਰ ਚੁੱਕੀ ਹੈ ਦੂਜੀ ਟਰਾਲੀ। ਤੇ ਲਓ ਜੀ, ਲਾਸਟ ਨਗ ਰਹਿ ਗਿਆ, ਤੀਜਾ ਨਗ। ਤਿੰਨ ਨਗ ਹੀ ਆਏ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਬਾਕੀ ਬਾਈ ਜੀ ਮੌਸਮ ਜਿਹੜਾ ਅੱਜ ਖਰਾਬ ਹੋ ਚੁੱਕਿਆ, ਜਿਹਦੇ ਕਰਕੇ ਥੋੜੀ ਬਹੁਤ ਝੋਨੇ ਵਾਲੇ ਵੀਰਾਂ ਨੂੰ, ਬਾਸਮਤੀ ਵਾਲੇ ਵੀਰਾਂ ਨੂੰ ਜਾਂ ਤੂੜੀ ਵਾਲੇ ਵੀਰਾਂ ਨੂੰ ਵੀ ਦਿੱਕਤ ਆ ਸਕਦੀ ਹੈ, ਜਾਂ ਕਣਕ ਬੀਜਣ ਵਾਲੇ ਵੀਰਾਂ ਨੂੰ ਜਿਹੜੀ ਦਿੱਕਤ ਆਊਗੀ। ਮੌਸਮ ਬਾਈ ਪੂਰਾ ਖਰਾਬ ਹੋ ਚੁੱਕਿਆ ਅੱਜ। ਲਓ ਜੀ, ਤੀਜੀ ਟਰਾਲੀ ਤੇ ਪਹੁੰਚ ਗਏ, ਤੀਜੀ ਤੇ।
ਅੰਦਰ ਦੀ ਪੂਰੀ ਬੋਲਾਂ ਬਈ। 250 ਰੁਪਿਆ, 250, 300,
ਹੋ ਜਾ ਠੀਕ ਆ
10, 350, 60, 70,
ਬਾਹਰ ਦੀ ਆ ਕਿੱਧਰ ਵੜੀ ਜਾਂਦਾ ਏ।
370, 75, 375। ਬੋਲਾਂ ਕਿ ਨੇ?
ਲਓ ਜੀ, ਤੀਜੀ ਟਰਾਲੀ 375 ਰੁਪਿਆ ਲੱਗ ਗਈ। ਤੇ ਉਧਰ ਵੇਖੋ ਬਾਈ ਕੀ ਬਣਾਤਾ ਬਾਈ ਨੇ ਟਰੈਕਟਰ ਦਾ ਦੇਖੋ, ਤੇ ਪਤਾ ਨਹੀਂ ਕੀ ਕਰ ਰਿਹਾ ਬਾਈ, ਉੱਪਰ ਚੜ ਕੇ ਦੇਖੋ ਕੀ ਕਰ ਰਿਹਾ। ਦੇਖੋ ਕਿੱਧਰ ਚੜਾਦਾ ਬਾਈ ਓਏ, ਤਾਰ ਤੂਰ ਬਾਈ ਤੋੜਦੇ ਆ ਲੱਗਦਾ। ਤੇ ਬਾਕੀ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜੀ, ਤੇ ਮਿਲਦੇ ਆ ਕੱਲ ਨੂੰ ਠੀਕ 7:30 ਵਜੇ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਅੱਜ ਦੇ ਲਈ ਬਹੁਤ ਬਹੁਤ ਧੰਨਵਾਦ ਜੀ।